ਇਹਨੂੰ ਦੋ ਵਾਰੀ ਪ੍ਰੈਸ ਕੀਤੇ ਇਹਨੇ ਸਟਾਰਟ ਹੋਣਾ ਵਾ। ਠੀਕ ਹੈ ਜੀ, ਸਟਾਰਟ ਹੋ ਗਿਆ ਤੇ ਇੱਥੋਂ ਇਹਨੇ ਬੰਦ ਹੋ ਜਾਣਾ। ਇੱਥੋਂ ਇਹ ਬੰਦ ਹੋ ਗਿਆ ਵਾ, ਇਹਨੂੰ ਦੋ ਵਾਰੀ ਪ੍ਰੈਸ ਕਰਨ ਨਾਲ ਇਹਨੇ ਸਟਾਰਟ ਹੋਣਾ ਵਾ। ਇਹ ਆ ਜੀ ਜਿਹੜਾ ਇਹਦਾ ਸਿਸਟਮ ਆ, ਜਿਹਨੇ ਇਹਨੂੰ ਰਿਮੋਟ ਤੋਂ ਲੌਕ ਕਰਨਾ, ਰਿਮੋਟ ਤੋਂ ਸਟਾਰਟ ਕਰਨਾ, ਰਿਮੋਟ ਤੋਂ ਬੰਦ ਕਰਨਾ। ਠੀਕ ਹੈ ਜੀ। ਇਹ ਆ ਜੀ ਇਹਦਾ ਹੂਟਰ, ਜਿਹੜਾ ਆਪਾਂ ਨੂੰ ਆਵਾਜ਼ ਦਊਗਾ ਜਦੋਂ ਮੋਟਰਸਾਈਕਲ ਨੂੰ ਕੋਈ ਛੇੜੂਗਾ। ਉਸ ਤੋਂ ਬਾਅਦ ਆਹ ਦੋ ਤਾਰਾਂ ਆਉਂਦੀਆਂ ਜੀ ਇਹਦੀਆਂ ਇੰਡੀਕੇਟਰ ਵਾਲੀਆਂ। ਵੇਖੋ ਜੀ, ਇਹ ਜਿਹੜੀ ਤਾਰ ਵਾ ਇਹ ਹੈਗੀ ਹੈ ਜੀ ਇਹਦੀ ਪਲੱਸ ਵਾਲੀ ਤਾਰ, ਬੈਟਰੀ ਤੇ ਜਿਹੜੀ ਲੱਗਣੀ ਆ, ਜਿਹੜੀ ਰਿਲੇ ਸਲਫ ਮਾਰਦੀ ਆ ਉਹਦੇ ਨਾਲ ਇਹਦੀ ਤਾਰ ਲੱਗਣੀ ਆ। ਇਹ ਤੁਸੀਂ ਜੇ ਇੱਥੇ ਨਹੀਂ ਲਾਉਣੀ, ਚਾਬੀ ਕੱਢੀ ਤੋਂ ਹੀ ਸਲਫ ਲੈ ਰਿਹਾ, ਚੈੱਕ ਕਰੋ ਤੁਸੀਂ। ਤੇ Amazon ਦਾ ਜਿਹੜਾ ਲਿੰਕ ਵਾ ਇਹਦਾ, ਉਹ ਮੈਂ ਤੁਹਾਨੂੰ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ ਦੇ ਵਿੱਚ, ਦੋਵਾਂ ਚੀਜ਼ਾਂ ਦੇ ਵਿੱਚ ਜਿਹੜਾ ਵਾ ਇਹਦਾ ਲਿੰਕ ਮੈਂ ਦੇ ਦੇਣ ਲੱਗਾ ਵਾਂ, ਤੁਸੀਂ ਉੱਥੋਂ ਜਾ ਕੇ ਇਹਨੂੰ ਖਰੀਦ ਸਕਦੇ ਜੇ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਜਿਹੜੀ ਵੀਡੀਓ ਆ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਵੀ ਮੋਟਰਸਾਈਕਲ ਨੂੰ ਆਪਾਂ ਰਿਮੋਟ ਤੋਂ ਕਿਵੇਂ ਸਟਾਰਟ ਕਰਨਾ ਤੇ ਕਿਵੇਂ ਬੰਦ ਕਰਨਾ। ਰਿਮੋਟ ਤੋਂ ਹੀ ਲੌਕ ਹੋਊਗਾ, ਰਿਮੋਟ ਤੋਂ ਹੀ ਸਟਾਰਟ ਹੋਊਗਾ, ਰਿਮੋਟ ਤੋਂ ਹੀ ਬੰਦ ਹੋਊਗਾ। ਠੀਕ ਹੈ ਜੀ। ਇਹ ਜਿਹੜਾ ਮੋਟਰਸਾਈਕਲ ਵਾ ਇਹ ਆਪਣੇ ਕੋਲੇ ਹੈਗਾ ਜੀ ਸੀ ਟੀ ਹੰਡਰਡ ਦੋ ਹਜ਼ਾਰ ਅਠਾਰਾਂ ਮਾਡਲ ਵਾ। ਇਹ ਜਿਹੜਾ ਇਹਨੂੰ ਸਿਸਟਮ ਲਾਇਆ ਸੀਗਾ, ਇਹ ਆਪਾਂ ਦੋ ਕੁ ਸਾਲ ਪਹਿਲਾਂ ਦਾ ਲਾਇਆ ਸੀ ਤੇ ਆਪਾਂ ਵਿੱਚੋਂ ਇਹਨੂੰ ਬੰਦ ਕਰਤਾ ਸੀਗਾ, ਇਹਦੀ ਬੈਟਰੀ ਖਰਾਬ ਹੋਣ ਕਰਕੇ ਆਪਾਂ ਉਹਦੀਆਂ ਤਾਰਾਂ ਲਾਹਤੀਆਂ ਸੀ। ਅੱਜ ਵੇਖਦੇ ਹਾਂ ਉਹਨੂੰ ਵੀ ਉਹ ਖਰਾਬ ਹੋਇਆ ਜਾਂ ਚੱਲਦਾ ਵਾ ਜਾਂ ਨਹੀਂ ਚੱਲਦਾ, ਤੇ ਅੱਜ ਉਹਦੇ ਬਾਰੇ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਹਾਂ। ਤੇ ਜੇ ਚੱਲ ਪਿਆ ਤੇ ਤੁਹਾਨੂੰ ਇਹ ਵਿਖਾਉਂਦੇ ਵੀ ਕਿਵੇਂ ਸਟਾਰਟ ਹੁੰਦਾ ਤੇ ਕਿੰਨੀ ਕੁ ਦੂਰ ਤੋਂ ਸਟਾਰਟ ਹੁੰਦਾ ਮੋਟਰਸਾਈਕਲ ਤੇ ਕਿੰਨੀ ਕੁ ਦੂਰ ਤੋਂ ਆਪਾਂ ਉਹਨੂੰ ਬੰਦ ਕਰ ਸਕਦੇ ਹਾਂ। ਆ ਜਾਓ। ਲਓ ਜੀ, ਆਪਾਂ ਮੋਟਰਸਾਈਕਲ ਖੋਲ੍ਹਿਆ ਵਾ ਤੇ ਇਹਦੇ ਵਿੱਚ ਇਹ ਕਿੱਥੇ ਜੁਗਾੜ ਲੱਗਾ ਵਾ, ਅੱਜ ਤੁਹਾਨੂੰ ਇਹ ਵੀ ਦਿਖਾਉਂਦੇ ਆ। ਆਹ ਲੱਗਾ ਜੀ ਇਹਦਾ ਜੁਗਾੜ, ਜਿਹਦੇ ਨਾਲ ਇਹਨੇ ਸਾਰੇ ਨੇ ਚੱਲਣਾ। ਤੁਸੀਂ ਵੇਖ ਸਕਦੇ ਜੇ ਵੀ ਇਹਨੂੰ ਆਪਾਂ ਕਦੀ ਖੋਲ੍ਹ ਕੇ ਵੇਖਿਆ ਹੀ ਨਹੀਂ ਅੱਜ ਤੱਕ, ਬੜਾ ਸਮਾਂ ਹੋ ਗਿਆ ਵਾ। ਤੇ ਇਹਦਾ ਜਿਹੜਾ ਮੇਨ ਸਿਸਟਮ ਆ ਇਹ ਵੀ ਆਹ ਲੱਗਾ ਹੋਇਆ, ਆਹ ਵੇਖੋ ਸ਼ੀਟ ਦੇ ਥੱਲੇ ਲੱਗਾ ਹੋਇਆ ਏ। ਪਹਿਲਾਂ ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼, ਬੜਾ ਸਮਾਂ ਹੋ ਗਿਆ ਵਾ ਇਹਨੂੰ ਕਦੀ ਆਪਾਂ ਖੋਲ੍ਹਿਆ ਹੀ ਨਹੀਂ ਆ। ਇਹ ਆਹ ਵੇਖੋ ਹੁਣ ਤੁਸੀਂ ਪਹਿਲਾਂ ਆਹ ਵਾਲੀ ਹੈ ਜੀ ਇਹਦੀ ਸਿਗਨਲ ਵਾਲੀ ਤਾਰ, ਜਿਹਦੇ ਇਹਨੇ ਜ਼ਰੀਏ ਜੇ ਇਹਨੂੰ ਹਿੱਲ ਜੁੱਲ ਹੁੰਦੀ ਆ ਮੋਟਰਸਾਈਕਲ ਦੇ ਨਾਲ, ਇਹ ਤਾਰ ਹਿੱਲਦੀ ਆ ਨਾ, ਉਹਨੇ ਨਾਲ ਹੀ ਇਹਦਾ ਜਿਹੜਾ ਵਾ ਇਹ ਹੂਟਰ ਵੱਜਣ ਲੱਗ ਜਾਣਾ ਵਾ। ਤੇ ਉਸ ਤੋਂ ਬਾਅਦ ਆਪਾਂ ਆ ਜਾਂਦੇ ਜੀ ਕਨੈਕਸ਼ਨਾਂ ਵਾਲੇ ਪਾਸੇ। ਕਨੈਕਸ਼ਨ ਤੁਹਾਨੂੰ ਦਿਖਾ ਦਿੰਦੇ ਆ।
ਇਹਦੀਆਂ ਦੋ ਤਾਰਾਂ ਆਉਂਦੀਆਂ ਜੀ, ਉਹ ਲੱਗਦੀਆਂ ਜੀ ਇੰਡੀਕੇਟਰ ਨੂੰ, ਠੀਕ ਹੈ ਜੀ। ਇਹ ਆਹ ਵਾਲੀਆਂ ਪੀਲੀਆਂ ਜਿਹੜੀਆਂ ਤਾਰਾਂ ਵਾ, ਇਹ ਇੰਡੀਕੇਟਰਾਂ ਦੀਆਂ ਵਾ। ਇਹਦੇ ਨਾਲ ਇੰਡੀਕੇਟਰ ਜਿਹੜੇ ਆ ਉਹ ਜਗਣ ਲੱਗ ਜਾਣਗੇ ਜਦੋਂ ਇਹਦਾ ਹੂਟਰ ਵੱਜੂਗਾ ਜਾਂ ਜਦੋਂ ਕੋਈ ਛੇੜੂਗਾ। ਜੇ ਤੁਸੀਂ ਹੂਟਰ ਲਾਉਣ ਨਹੀਂ ਵੀ ਲਾਉਣਾ ਤੇ ਇਹਦੇ ਇੰਡੀ ਇੰਡੀਕੇਟਰ ਜਿਹੜੇ ਆ ਉਹ ਜਗਣ ਲੱਗ ਪੈਣਗੇ। ਜਦੋਂ ਆਪਾਂ ਕਿਸੇ ਜਿਵੇਂ ਗੱਡੀ ਨੂੰ ਛੇੜਦੇ ਹਾਂ ਤੇ ਉਹਦਾ ਉਹਦੇ ਇੰਡੀਕੇਟਰ ਜਗਣ ਲੱਗ ਪੈਂਦੇ ਆ ਤੇ ਹੂਟਰ ਆਵਾਜ਼ ਦੇਣ ਲੱਗ ਪੈਂਦਾ, ਉਵੇਂ ਹੀ ਇਹਦਾ ਸੇਮ ਸਿਸਟਮ ਆ। ਹੁਣ ਇੱਕ ਤਾਰ ਇਹਦੀ ਆਹ ਵਾਲੀ ਤੁਸੀਂ ਵੇਖ ਸਕਦੇ ਜੇ, ਆਹ ਜਿਹੜੀ ਸੰਤਰੀ ਜੀ ਤਾਰ ਵਾ, ਇਹ ਤਾਰ ਇਹਦੀ ਆ ਗਈ ਹੈ ਜੀ ਆਹ ਰਿਲੇ ਦੇ ਵਿੱਚ। ਉਸ ਤੋਂ ਬਾਅਦ ਇਹਦੀਆਂ ਆ ਗਈਆਂ ਜੀ ਦੋ ਤਾਰਾਂ, ਇੱਧਰ ਆ ਜਾਓ ਤੁਸੀਂ। ਇਹਦੀਆਂ ਦੋ ਤਾਰਾਂ ਆ ਗਈਆਂ, ਆਹ ਵੇਖੋ, ਆਹ ਦੋ ਤਾਰਾਂ ਆ ਗਈਆਂ। ਆਹ ਵੇਖੋ ਜੀ, ਇਹ ਜਿਹੜੀ ਤਾਰ ਵਾ ਇਹ ਹੈਗੀ ਹੈ ਜੀ ਇਹਦੀ ਪਲੱਸ ਵਾਲੀ ਤਾਰ, ਬੈਟਰੀ ਤੇ ਜਿਹੜੀ ਲੱਗਣੀ ਆ। ਇਹ ਨੀਲੀ ਤਾਰ ਜਿਹੜੀ ਆ ਇਹ ਰਿਲੇ ਦੇ ਵਿੱਚ ਲੱਗਣੀ ਆ, ਜਿਹੜੀ ਰਿਲੇ ਸਲਫ ਮਾਰਦੀ ਆ ਉਹਦੇ ਨਾਲ ਇਹਦੀ ਤਾਰ ਲੱਗਣੀ ਆ। ਇਹ ਤੁਸੀਂ ਜੇ ਇੱਥੇ ਨਹੀਂ ਲਾਉਣੀ, ਇਸ ਤੋਂ ਇਲਾਵਾ ਤੁਸੀਂ ਇਹ ਜਿਹੜੀ ਤਾਰ ਵਾ ਇਹ ਇੱਥੇ ਵੀ ਲਾ ਸਕਦੇ ਜੇ, ਇਸ ਸਵਿੱਚ ਦੇ ਨਾਲ ਵੀ ਲਾ ਸਕਦੇ ਜੇ। ਇਹ ਆ ਜੀ ਜਿਹੜਾ ਇਹਦਾ ਸਿਸਟਮ ਆ, ਜਿਹਨੇ ਇਹਨੂੰ ਰਿਮੋਟ ਤੋਂ ਲੌਕ ਕਰਨਾ, ਰਿਮੋਟ ਤੋਂ ਸਟਾਰਟ ਕਰਨਾ, ਰਿਮੋਟ ਤੋਂ ਬੰਦ ਕਰਨਾ, ਠੀਕ ਹੈ ਜੀ। ਇਹ ਆ ਜੀ ਇਹਦਾ ਹੂਟਰ, ਜਿਹੜਾ ਆਪਾਂ ਨੂੰ ਆਵਾਜ਼ ਦਊਗਾ ਜਦੋਂ ਮੋਟਰਸਾਈਕਲ ਨੂੰ ਕੋਈ ਛੇੜੂਗਾ। ਉਸ ਤੋਂ ਬਾਅਦ ਆਹ ਦੋ ਤਾਰਾਂ ਆਉਂਦੀਆਂ ਜੀ ਇਹਦੀਆਂ ਇੰਡੀਕੇਟਰ ਵਾਲੀਆਂ, ਇਹ ਦੋਵੇਂ ਇੰਡੀਕੇਟਰਾਂ ਦੇ ਨਾਲ ਲੱਗ ਜਾਣੀਆਂ। ਉਸ ਤੋਂ ਬਾਅਦ ਆ ਗਈਆਂ ਜੀ ਇਹਦੀਆਂ ਦੋ ਮੇਨ ਤਾਰਾਂ ਆਹ ਸਪਲਾਈ ਵਾਲੀਆਂ। ਉਸ ਤੋਂ ਬਾਅਦ ਇੱਕ ਆਹ ਤਾਰ ਆ ਗਈ ਜੀ, ਇਹਦੇ ਤੋਂ ਇਹਨੇ ਮੋਟਰਸਾਈਕਲ ਨੂੰ ਸਿਗਨਲ ਦੇਣਾ ਤੇ ਬੰਦ ਕਰਨਾ ਵਾ। ਇੱਕ ਆਹ ਨੀਲੀ ਤਾਰ ਆ ਜੀ ਜਿਹੜੀ ਇਹ ਹੈਗੀ ਆ ਜੀ ਇਹਦੀ ਰਿਲੇ ਨੂੰ ਲੱਗਣੀ ਆ, ਜਿਹਨੇ ਇਹਨੂੰ ਸਟਾਰਟ ਕਰਨਾ। ਤੇ ਇੱਕ ਤਾਰ ਇਹਦੀ ਇੱਧਰ ਆ ਗਈ ਔਰੇਂਜ ਜੀ, ਆਹ ਵਾਲੀ ਵੇਖੋ ਤੁਸੀਂ ਤਾਰ, ਇਹ ਤਾਰ ਆ ਗਈ ਇਗਨੀਸ਼ਨ ਦੀ, ਜਿਹਦੇ ਜਿਹਨੇ ਇਹਦਾ ਸਿਸਟਮ ਔਨ ਕਰਨਾ ਮੋਟਰਸਾਈਕਲ ਦਾ। ਆਪਾਂ ਇਹਦੀ ਚਾਬੀ ਲਈ ਆ ਜੀ ਕੱਢ, ਠੀਕ ਹੈ ਜੀ। ਮੋਟਰਸਾਈਕਲ ਦੇ ਵਿੱਚ ਚਾਬੀ ਨਹੀਂ ਗੀ ਹੈਗੀ, ਤੁਸੀਂ ਚੈੱਕ ਕਰੋ, ਠੀਕ ਹੈ ਜੀ। ਸਲਫ ਮਾਰਤਾ ਇਹਨੇ, ਠੀਕ ਹੈ ਜੀ। ਹੁਣ ਵੇਖੋ ਸਲਫ ਲੈ ਰਿਹਾ ਮੋਟਰਸਾਈਕਲ, ਚਾਬੀ ਕੱਢੀ ਤੋਂ ਵੀ ਸਲਫ ਲੈ ਰਿਹਾ, ਚੈੱਕ ਕਰੋ ਤੁਸੀਂ। ਸਟਾਰਟ ਨਹੀਂ ਹੋ ਰਿਹਾ, ਰਿਮੋਟ ਤੋਂ ਸਟਾਰਟ ਨਹੀਂ ਹੋਣ ਡਿਆ। ਤੇ ਆਪਾਂ ਜਿਹੜੀ ਇਹ ਸਿਸਟਮ ਦੀ ਤਾਰ ਆਉਂਦੀ ਸੀ ਉਹ ਲੱਥੀ ਸੀਗੀ, ਆਪਾਂ ਇਹ ਤਾਰ ਵੀ ਲਾਤੀ ਆ। ਹੁਣ ਆਪਾਂ ਇਹਨੂੰ ਤਾਰ ਲਾਉਣ ਤੋਂ ਬਾਅਦ ਸਟਾਰਟ ਕਰਕੇ ਵੇਖਦੇ ਹਾਂ। ਆਹ ਵੇਖੋ, ਇਹਦਾ ਸਵਿੱਚ ਕਰਤਾ ਬੰਦ, ਆਹ ਆਪਾਂ ਚਾਬੀ ਲਈ ਕੱਢ ਤੇ ਆਹ ਮੋਟਰਸਾਈਕਲ ਆਪਾਂ ਕਰਤਾ ਇਹਦਾ ਲੌਕ, ਠੀਕ ਹੈ ਜੀ। ਆਹ ਚਾਬੀ ਤੋਂ ਆਪਾਂ ਕਰਤਾ ਇਹਨੂੰ ਲੌਕ। ਹੁਣ ਮੋਟਰਸਾਈਕਲ ਲੌਕ ਹੋਇਆ, ਇਹਦੇ 'ਚ ਚਾਬੀ ਕੋਈ ਨਹੀਂ ਲੱਗੀ। ਮੋਟਰਸਾਈਕਲ ਸਟਾਰਟ ਹੋ ਗਿਆ। ਆਹ ਰਿਮੋਟ ਵਾ, ਆਹ ਵੇਖੋ, ਇੱਥੋਂ ਇਹਦਾ ਬੰਦ ਹੋ ਗਿਆ ਤੇ ਇੱਥੋਂ ਹੀ ਲੌਕ ਹੋ ਗਿਆ।
ਤੁਸੀਂ ਵੇਖਿਆ ਸੀ ਵੀਡੀਓ ਦੇ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਇਸ ਪਲੱਗ ਦੇ ਉੱਤੋਂ ਲਿਫਾਫਾ ਲਾਇਆ ਸੀਗਾ। ਇਹਦੀ ਵੀ ਤੁਹਾਨੂੰ ਵਜ੍ਹਾ ਦੱਸਦਾ ਇਹ ਕਿਉਂ ਲਾਇਆ ਸੀ। ਕੀ ਹੁੰਦਾ ਕਿ ਜਦੋਂ ਆਪਾਂ ਮੋਟਰਸਾਈਕਲ ਧੋਨੇ ਆ ਨਾ, ਉਦੋਂ ਇਸ ਪਲੱਗ ਦੇ ਵਿੱਚ ਪਾਣੀ ਪੈਂਦਾ ਵਾ, ਨਾ ਕਿ ਇਸ ਪਲੱਗ ਦੇ ਵਿੱਚ। ਲੋਕ ਸੋਚਦੇ ਆ ਵੀ ਅਸੀਂ ਮੋਟਰਸਾਈਕਲ ਧੋਤਾ, ਸਟਾਰਟ ਨਹੀਂ ਹੋਣ ਡਿਆ, ਸ਼ਾਇਦ ਇਸ ਪਲੱਗ 'ਚ ਪਾਣੀ ਪੈ ਗਿਆ। ਇਸ ਪਲੱਗ 'ਚ ਪਾਣੀ ਨਹੀਂ ਪੈਂਦਾ, ਇਸ ਪਲੱਗ ਦੇ ਵਿੱਚ ਪਾਣੀ ਪੈਂਦਾ ਵਾ। ਇਹ ਪਲੱਗ ਹੁੰਦਾ ਜੀ ਜਿਹੜੀ ਥੱਲਿਓਂ ਮੇਨ ਕੋਇਲ ਦੇ ਵਿੱਚੋਂ ਤਾਰ ਨਿਕਲ ਕੇ ਇੱਥੇ ਜਿਹੜੀ ਸਾਰੀ ਸਪਲਾਈ ਇਹਦੀ ਮੋਟਰਸਾਈਕਲ ਦੀ ਚੱਲਦੀ ਆ, ਉਹ ਇਸੇ ਹੀ ਪਲੱਗ ਤੋਂ ਚੱਲਦੀ ਆ। ਜੇ ਇਸ ਪਲੱਗ ਦੇ ਵਿੱਚ ਪਾਣੀ ਪੈ ਜੇ ਤੇ ਮੋਟਰਸਾਈਕਲ ਕੰਮ ਨਹੀਂ ਕਰੂਗਾ ਸਹੀ ਤਰ੍ਹਾਂ। ਇਸ ਲਈ ਇਸ ਪਲੱਗ ਨੂੰ ਜਿਹੜਾ ਵਾ ਇਹਨੂੰ ਜ਼ਰੂਰ ਧਿਆਨ ਨਾਲ ਵੇਖ ਕੇ ਇਹਦੇ ਤੇ ਲਿਫਾਫਾ ਵਲੇਟ ਕੇ ਫਿਰ ਇਹਦੇ ਤੇ ਟੇਪ ਕਰੋ। ਮੋਟਰਸਾਈਕਲ ਧੋਣ ਤੋਂ ਬਾਅਦ ਉਸੇ ਵੇਲੇ ਸਟਾਰਟ ਹੋਊਗਾ। ਲਿਫਾਫੇ ਨੂੰ ਉੱਪਰ ਵਲੇਟ ਕੇ ਇਹਦੇ ਉੱਪਰ ਦੋਵੇਂ ਪਾਸਿਆਂ ਤੋਂ ਟੇਪ ਕਰ ਦਿਓ। ਇਹਨੂੰ ਦੋ ਵਾਰੀ ਪ੍ਰੈਸ ਕੀਤਿਆਂ ਇਹਨੇ ਸਟਾਰਟ ਹੋਣਾ ਵਾ। ਠੀਕ ਹੈ ਜੀ, ਸਟਾਰਟ ਹੋ ਗਿਆ ਤੇ ਇੱਥੋਂ ਇਹਨੇ ਬੰਦ ਹੋ ਜਾਣਾ। ਠੀਕ ਹੈ ਜੀ, ਇੱਥੋਂ ਇਹ ਬੰਦ ਹੋ ਗਿਆ ਵਾ। ਇਹਨੂੰ ਦੋ ਵਾਰੀ ਪ੍ਰੈਸ ਕਰਨ ਨਾਲ ਇਹਨੇ ਸਟਾਰਟ ਹੋਣਾ ਵਾ। ਸਟਾਰਟ ਹੋ ਗਿਆ, ਇੱਥੋਂ ਬੰਦ ਹੋ ਗਿਆ। ਇਹਨੂੰ ਹੁਣ ਆਪਾਂ ਜਿੰਨੀਆਂ ਮਰਜ਼ੀ ਕਿੱਕਾਂ ਮਾਰੀ ਜਾਈਏ, ਇਹਨੂੰ ਆਪਾਂ ਬੰਦ ਕੀਤਾ ਵਾ, ਜਿੰਨੀਆਂ ਮਰਜ਼ੀ ਕਿੱਕਾਂ ਮਾਰੀ ਜਾਈਏ ਇਹਨੇ ਸਟਾਰਟ ਨਹੀਂ ਹੋਣਾ। ਠੀਕ ਹੈ ਜੀ, ਇਹਨੂੰ ਜਿੰਨੀਆਂ ਮਰਜ਼ੀ ਕਿੱਕਾਂ ਮਾਰੀ ਜਾਓ ਇਹਨੇ ਸਟਾਰਟ ਨਹੀਂ ਹੋਣਾ। ਤੇ ਇਹਨੂੰ ਚਾਬੀ ਵੀ ਜੇ ਲਾ ਵੀ ਦੋਗੇ, ਚਾਬੀ ਲਾ ਕੇ ਆ ਵੇਖੋ, ਚਾਬੀ ਵੀ ਇਹਦੇ ਵਿੱਚ ਲੱਗੀ ਹੋਈ ਆ। ਚਾਬੀ ਕੱਢ ਕੇ ਆਪਾਂ ਹੁਣ ਇਹਨੂੰ ਲੌਕ ਕਰਤਾ ਵਾ ਤੇ ਆ ਵੇਖਿਓ ਤੁਸੀਂ। ਠੀਕ ਹੈ ਜੀ, ਸਟਾਰਟ ਹੋ ਗਿਆ, ਇੱਥੋਂ ਬੰਦ ਹੋ ਗਿਆ, ਇੱਥੋਂ ਇਹ ਲੌਕ ਹੋ ਗਿਆ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹ ਜਿਹੜਾ ਸਿਸਟਮ ਆ ਇਹ ਮਿਲਣਾ ਕਿੱਥੋਂ ਆ ਤੇ ਕਿੰਨੀ ਇਹਦੀ ਕੀਮਤ ਆ। ਇਹ ਜਿਹੜਾ ਰਿਮੋਟ ਲਾਉਣ ਵਾਲਾ ਸਿਸਟਮ ਆ ਮੋਟਰਸਾਈਕਲ ਨੂੰ, ਇਹ Amazon ਤੋਂ ਮਿਲ ਜਾਂਦਾ। ਇਹਦੀ ਬਾਰਾਂ ਸੌ ਤੋਂ ਪੰਦਰਾਂ ਸੌ ਦੇ ਲਾਗੇ ਬੰਨੇ ਕੀਮਤ ਹੁੰਦੀ ਆ। ਵੱਖਰੀਆਂ ਵੱਖਰੀਆਂ ਕੰਪਨੀਆਂ ਦੇ ਵੱਖਰੇ ਵੱਖਰੇ ਰੇਟ ਹੁੰਦੇ ਆ। ਤੇ Amazon ਦਾ ਜਿਹੜਾ ਲਿੰਕ ਵਾ ਇਹਦਾ, ਉਹ ਮੈਂ ਤੁਹਾਨੂੰ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਦੋਵਾਂ ਚੀਜ਼ਾਂ ਦੇ ਵਿੱਚ ਜਿਹੜਾ ਵਾ ਇਹਦਾ ਲਿੰਕ ਮੈਂ ਦੇ ਦੇਣ ਲੱਗਾ ਵਾਂ, ਤੁਸੀਂ ਉੱਥੋਂ ਜਾ ਕੇ ਇਹਨੂੰ ਖਰੀਦ ਸਕਦੇ ਜੇ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।